ਤਿੰਨ ਮੁੱਦੇ ਆ ਜੀ ਸਾਡੇ। ਇੱਕ ਤਾਂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਕਰਦਾ ਹੈ ਨਾ ਜੇ ਕੋਈ, ਉਹਨੂੰ ਜਦੋਂ ਅਰੈਸਟ ਹੁੰਦਾ ਹੈ, ਉਹਦੇ ਵਿੱਚ ਜਿਹੜੀ ਸਜ਼ਾ ਹੈ ਉਹ ਤਿੰਨ ਸਾਲ ਹੈ। ਅਸੀਂ ਚਾਹੁੰਦੇ ਹਾਂ ਵੀ ਸਜ਼ਾ ਵੱਧ ਕੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਜਾਵੇ, ਬਈ ਉਮਰ ਕੈਦ ਦਿੱਤੀ ਜਾਵੇ। ਦੂਜੀ ਗੱਲ ਇਹ ਬਈ ਅੰਮ੍ਰਿਤਪਾਲ ਜੀ ਜਿਹੜੇ ਜੇਲ੍ਹ 'ਚ ਬੰਦ ਹੈ ਡਿਬਰੂਗੜ੍ਹ, ਬਈ ਉਹਨਾਂ ਤੇ ਐਨ ਐਸ ਏ ਹਟਾਈ ਜਾਵੇ, ਕਿਉਂਕਿ ਉਹਨਾਂ ਕੋਲੇ ਕੋਈ ਵੀ ਐਸਾ ਬੰਬ, ਗੋਲਾ, ਆਰਮ ਐਮੂਨੇਸ਼ਨ, ਕੋਈ ਕੰਟੈਕਟ ਕਿਸੇ ਵੀ ਐਸੇ ਬੰਦੇ ਨਾਲ ਜਿਹੜਾ ਕਿ ਮਾਹੌਲ ਖਰਾਬ ਕਰਦਾ ਹੋਵੇ ਕੰਟਰੀ ਦਾ, ਜਾਂ ਉਹਨਾਂ ਕੋਲੇ ਕੋਈ ਐਸਾ ਪ੍ਰੂਫ ਨਹੀਂ ਹੈ ਜਿਹਦੇ ਨਾਲ ਉਹ ਕੰਟਰੀ ਦਾ ਮਾਹੌਲ ਖਰਾਬ ਕਰਦੇ ਸੀ। ਸਿਰਫ ਉਹ ਤਾਂ ਤਾਂ ਉਹਨਾਂ ਦੀਆਂ ਨਜ਼ਰਾਂ ਚੁੱਭਦੇ ਸੀ ਕਿ ਜਿਹੜੀ ਚੀਜ਼ ਦੇ ਵਿੱਚ ਭਗਵੰਤ ਮਾਨ ਤਾਂ ਉਹਨਾਂ ਨੂੰ ਮਤਲਬ ਅੰਦਰ ਕੀਤਾ ਭਗਵੰਤ ਮਾਨ ਨੇ, ਜਿਹੜੀ ਚੀਜ਼ ਦੇ ਵਿੱਚ ਭਗਵੰਤ ਮਾਨ ਆਪ ਫੇਲ ਹੋ ਗਿਆ। ਕਈ ਕਹਿੰਦੇ ਨੇ ਐਨ ਐਨ ਐਸ ਏ ਲਾਤੀ, ਉਹ ਤਾਂ ਸਰਕਾਰ ਦੀ ਮਰਜ਼ੀ, ਉਹ ਤਾਂ ਕਿਸੇ ਤੇ ਵੀ ਲਾ ਦੇਵੇ।
ਸਹੁੰ ਚੁੱਕਣ ਦੀ ਜਦੋਂ ਗੱਲ ਹੋਈ ਸੀ, ਤੁਹਾਡੀਆਂ ਸਪੀਕਰ ਸਾਹਿਬ ਨਾਲ ਫੋਟੋਆਂ ਵਾਇਰਲ ਹੋਈਆਂ ਤੇ ਮੇਰੀ ਗੁਰਸੇਵਕ ਸਿੰਘ ਜਵਾਹਰਕੇ ਨਾਲ ਗੱਲ ਹੋਈ, ਦੱਸ ਰਹੇ ਸੀ ਕਿ ਅਸੀਂ ਸਪੀਕਰ ਸਾਹਿਬ ਨੂੰ ਮਿਲੇ ਵੀ ਆ, ਸਹੁੰ ਚੁੱਕਣ ਦੀ ਗੱਲ ਵੀ ਹੋਈ ਸੀ, ਲਗਾਤਾਰ ਦੀ ਗੱਲ ਵੀ ਹੋਈ ਸੀ, ਲਗਾਤਾਰ ਤੁਸੀਂ ਆਵਾਜ਼ ਚੁੱਕ ਰਹੇ ਹੋ ਉਹਨਾਂ ਦੀ।
ਹਾਂਜੀ, ਹੁਣ ਮੈਂ ਉਹੀ ਗੱਲ ਕਰਦਾ ਵੀ ਹੁਣ ਆਹ ਇਹੀ ਗੱਲ ਕਰਨ ਜਾਣਾ ਸੀ ਸਪੀਕਰ ਸਾਹਿਬ ਕੋਲੇ।
ਪਾਣੀਆਂ ਦੇ ਮੁੱਦੇ ਆ, ਚੰਡੀਗੜ੍ਹ ਦੇ ਮੁੱਦੇ ਆ, ਸਾਰੇ ਮੁੱਦੇ ਰੱਖੇ ਜਾਣ।
ਕਰਦਾ ਨਾ। ਦੂਜਾ ਦੂਜੀ ਗੱਲ ਉਹ ਸੀ। ਤੀਜੀ ਗੱਲ ਇਹ ਹੈ ਕਿਸਾਨੀ ਦੀ, ਜਿਹੜੇ ਕਿਸਾਨੀ ਦੇ ਵਿੱਚ ਜਿਹੜੇ ਸੱਤ ਸੌ ਕਿਸਾਨ ਸ਼ਹੀਦ ਹੋਏ ਹੈ, ਇੱਕ ਤਾਂ ਉਹਨਾਂ ਨੂੰ ਮੁਆਵਜ਼ਾ ਤੇ ਸਰਕਾਰੀ ਨੌਕਰੀ, ਤੇ ਦੂਜੀ ਗੱਲ ਜਿਹੜੇ ਬਿੱਲ ਪਾਸ ਕਰਕੇ ਪੱਕੇ ਤੌਰ ਤੇ ਐਮ ਐਸ ਪੀ ਦਿੱਤੀ ਜਾਵੇ। ਉਵੇਂ ਨਹੀਂ ਐਮ ਐਸ ਪੀ ਜੀ ਇੱਕ ਸੀਜ਼ਨ ਦੇਤੀ, ਗਾਂਹ ਵਾਲੇ ਸੀਜ਼ਨ ਚੱਕ ਲਾਂਗੇ, ਉਹ ਕੰਮ ਨਹੀਂ, ਵੀ ਪਰਮਾਨੈਂਟ ਐਮ ਐਸ ਪੀ ਮਿਲਣੀ ਚਾਹੀਦੀ ਹੈ।
ਬੰਦੀ ਸਿੰਘਾਂ ਦੀ ਹੋਊਗੀ ਗੱਲ, ਇਹ ਮੁੱਦਾ ਰੱਖਿਆ ਤੁਸੀਂ?
ਸਿੰਘਾਂ ਦੀ ਵਿੱਚ ਹੀ, ਅੰਮ੍ਰਿਤਪਾਲ ਦੇ ਵਿੱਚ ਹੀ ਆ ਗਏ ਨਾ ਬੰਦੀ ਸਿੰਘ, ਨਾਲ ਹੀ ਰੱਖਿਆ ਹੈ। ਫਿਰ ਅਸੀਂ ਪਾਣੀ ਦਾ ਰੱਖਿਆ ਹੈ। ਦੇਖੋ, ਜਿਹੜੀ ਸਟੇਟ ਦੇ ਵਿੱਚ ਜੋ ਚੀਜ਼ ਮਿਲਦੀ ਹੈ, ਕੋਲਾ ਮਿਲਦਾ ਹੈ ਸਟੇਟ 'ਚ, ਜਿਹੜੀ 'ਚ ਲੋਹਾ ਮਿਲਦਾ ਹੈ, ਹੋਰ ਚੀਜ਼ਾਂ ਮਿਲਦੀਆਂ ਹੈ, ਕਾਪਰ ਮਿਲਦਾ ਹੈ, ਪਿੱਤਲ ਮਿਲਦਾ, ਜਿਹੜੀ ਜਿਹੜੀ ਸਟੇਟ 'ਚ ਜੋ ਜੋ ਮਿਲਦਾ ਹੈ ਉਸ ਸਟੇਟ ਦਾ ਹੈ, ਉਹ ਸਟੇਟ ਫਿਰ ਵੇਚਦੀ ਹੈ। ਅਕੋਰਡਿੰਗ ਟੂ ਰਿਪੇਰੀਅਨ ਲਾਅ, ਇਹ ਜਿਹੜਾ ਪਾਣੀ ਦੇ ਮਾਲਕ ਅਸੀਂ ਹੈ, ਪੰਜਾਬ ਸਟੇਟ ਹੈ।
ਪਾਣੀ ਤੇ ਲੁੱਟਿਆ ਜਾ ਰਿਹਾ ਪੰਜਾਬ ਦਾ, ਨਹਿਰਾਂ ਰਾਹੀਂ ਬਾਹਰ ਜਾ ਰਿਹਾ।
ਫਿਰ ਉਹੀ ਕਹਿੰਦੇ ਆ, ਉਹੀ ਤਾਂ ਕਹਿ ਰਿਹਾ ਹੈ ਨਾ ਮੈਂ ਤੁਹਾਨੂੰ ਬਈ ਉਹ ਮਾਲਕ ਪੰਜਾਬ ਹੈ। ਰਾਜਸਥਾਨ ਨੂੰ ਕਦ ਦਾ ਪਾਣੀ ਜਾਂਦਾ, ਕਦੇ ਰਾਜਸਥਾਨ ਤੋਂ ਰੁਪਈਆ ਨਹੀਂ ਲਿਆ, ਨਾ ਦਿੱਲੀ ਤੋਂ ਲਿੱਤਾ ਹੈ, ਨਾ ਹਰਿਆਣੇ ਤੋਂ ਲਿੱਤਾ। ਉਹਦਾ ਹਿਸਾਬ ਅੱਜ ਤੱਕ ਦਾ ਜਿਹੜਾ ਪੁਰਾਣਾ ਬਣਦਾ ਹਿਸਾਬ ਹੈ, ਉਹ ਪੈਸੇ ਸਾਰੇ ਅੱਜ ਟਿਲ ਡੇਟ ਲਏ ਜਾਣ।